ਆ ਲੱਗੇ ਸਾਡੇ ਬਾਬਾ ਗੁਰਦੇਵ ਨਾਥ ਜੀ ਲੱਗੇ ਹਨੇਰੇ ਦੇ ਵਿੱਚ। ਚੱਲੀ ਜਾਂਦੀ ਮੰਦਰ ਦੀ ਸਾਰੀ, ਇੱਧਰ ਫੌਜਾਂ ਲੱਗੀਆਂ ਗੁਰੂ ਦੀਆਂ, ਨੱਪੀ ਆਉਂਦੀਆਂ ਵੇ, ਚੱਲੀ ਜਾਂਦੀ। ਵਾਹ ਬਈ ਵਾਹ, ਸ਼ਾਬਾਸ਼। ਹੈਂ? ਲਾਈਵ ਚੱਲੀ ਜਾਂਦਾ। ਹੋਰ ਲੱਗੀ ਖੜ੍ਹੀ ਸੰਗਤ, ਗੁਰੂ ਦੀਆਂ ਫੌਜਾਂ ਆਉਂਦੀਆਂ ਚੜ੍ਹ ਚੜ੍ਹ ਕੇ। ਵੇਖ ਇੱਧਰ। ਹੈਂ? ਵਿਖਾਉਣੇ ਆ ਤੈਨੂੰ। ਕਿਹੜੀ? ਤੇ ਬਾਹਰ ਨੱਪੀ ਆਓ, ਤਗੜੇ ਹੋ ਕੇ। ਵੇ ਜਾਂਦੇ ਕਿਤੇ ਅੱਗੇ ਟੱਪਦੇ ਜਾਂਦੇ ਕਿ? ਹੈਂ? ਇਹ ਹਾਂ, ਵੇਖ ਨਾਲੇ ਵੇਖ, ਇੰਨਾ ਤਾਂ ਕਾਰੀਗਰ ਨਹੀਂ ਤੇਜ਼ ਇੱਟ ਲਾਉਂਦਾ ਜਿੰਨੀ ਇਹ ਲਾਈ ਜਾਂਦੇ ਆ। ਵਾਹ ਬਈ ਵਾਹ, ਵਾਹ ਬਈ ਵਾਹ, ਓ ਵਾਹ ਬਈ ਵਾਹ, ਸ਼ਾਬਾਸ਼। ਇਹ ਚੱਕ ਲੈਂਦੇ ਨੇ ਕਿ ਬੜੇ ਲੈ, ਆਹ ਵੱਡਾ ਸੇਵਾਦਾਰ ਦਾ ਆ ਜਾਂਦਾ, ਬਾਗੀਆਂ ਪਾਉਂਦਾ, ਵੇਖ ਧੂੜਾਂ ਪੱਟਦਾ ਜਾਂਦਾ। ਵੇਖ, ਵੇਖ, ਵੇਖ। ਵਾਹ ਬਈ ਵਾਹ, ਸ਼ਾਬਾਸ਼, ਸ਼ਾਬਾਸ਼। ਆ ਵੇਖ, ਆ ਜਾਂਦਾ ਟਰਾਲਾ ਵੇ ਜੋ, ਆਹ ਨੇਪਾਲ ਤੋਂ ਭਰ ਕੇ ਲਿਆਉਂਦਾ ਹਨਾ। ਵਾਹ ਬਈ ਵਾਹ, ਸ਼ਾਬਾਸ਼।